ਦਰੇਸੀ ਗਰਾਊਂਡ ਦੇ ਵਿੱਚ ਤੇ ਕੁਛ ਰਾਜਨੀਤੀ ਬੰਦਿਆਂ ਵੱਲੋਂ ਮੇਰੇ ਖਿਲਾਫ ਕੋਈ ਧਰਨੇਬਾਜ਼ੀ ਹੋ ਰਹੀ ਆ, ਪਰ ਮੈਂ ਤੁਹਾਡੇ ਨਾਲ ਲਾਈਵ ਤਾਂ ਹੋ ਰਿਹਾ। ਮੈਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਲਕਾ ਸੈਂਟਰ ਦੇ ਲੋਕਾਂ ਨੂੰ ਔਰ ਲੁਧਿਆਣਾ ਵਾਸੀਆਂ ਨੂੰ ਕਿ ਇਹ ਜਿਹੜਾ ਸਟੰਟ ਰਚਿਆ ਜਾ ਰਿਹਾ ਹੈ, ਸਾਰਾ ਰਾਜਨੀਤੀ ਸਟੰਟ ਆ। ਜੇ ਸੜਕ ਦੇ ਉੱਤੇ ਲੁਧਿਆਣਾ ਡਿਪਟੀ ਕਮਿਸ਼ਨਰ ਨੇ ਪਰਸੋਂ ਦੀ ਪ੍ਰੈਸ ਦੇ ਵਿੱਚ ਇਹ ਆਰਡਰ ਕੀਤੇ ਆ ਕਿ ਕੋਈ ਬੰਦਾ ਵੀ ਸੜਕ ਦੇ ਉੱਤੇ ਕੋਈ ਆਪਣੀ ਨਜਾਇਜ਼ ਦੁਕਾਨ ਨਹੀਂ ਲਾਊਗਾ। ਦਰੇਸੀ ਦੇ ਅੰਦਰ ਅਗਰ ਹਰ ਇੱਕ ਸਾਲ ਦੀ ਤਰ੍ਹਾਂ ਦੁਸਹਿਰਾ ਗਰਾਊਂਡ ਦੇ ਅੰਦਰ ਕੋਈ ਠੇਕਾ ਹੁੰਦਾ ਵਾ, ਤਾਂ ਠੇਕਾ ਉਹ ਅੰਦਰ ਦਾ ਵਾ, ਉਹ ਨਾ ਕਿ ਸੜਕ ਦੇ ਉੱਪਰ ਦਾ। ਲੋਕਾਂ ਦੀ ਉਹ ਇੰਨੀ ਉੱਥੇ ਦੁਕਾਨਾਂ ਦੋਨੇ ਪਾਸੇ ਲਾਈਆਂ ਗਈਆਂ ਨੇ। ਮੇਰੇ ਕੋਲ ਹਲਕਾ ਸੈਂਟਰ ਦਾ ਮੈਂ ਸੇਵਾਦਾਰ ਹਾਂ, ਲੋਕ ਆਉਂਦੇ ਆ, ਪਬਲਿਕ ਆਉਂਦੀ ਆ ਕਿ ਕੱਲ੍ਹ ਨੂੰ ਕੋਈ ਰੱਬ ਨਾ ਕਰੇ ਇੱਥੋਂ ਐਂਬੂਲੈਂਸ ਨਿਕਲਣੀ ਹੋਵੇ ਕੋਈ, ਅਸੀਂ ਆਪਣੇ ਮਰੀਜ਼ ਨੂੰ ਨਹੀਂ ਲੈ ਕੇ ਜਾ ਸਕਦੇ। ਉੱਥੇ ਹਸਪੀਟਲ ਆ, ਨਾਲ ਸਕੂਲ ਆ, ਉਹ ਉੱਥੇ ਇੰਨੀ ਦੁਕਾਨਦਾਰੀ ਦੇ ਕਰਕੇ ਦੋਨਾਂ ਪਾਸੇ ਜਿਹੜਾ ਲੋਕਾਂ ਤੋਂ, ਗਰੀਬਾਂ ਤੋਂ ਨਜਾਇਜ਼ ਪੈਸੇ ਲੈ ਕੇ ਉੱਥੇ ਦੁਕਾਨਾਂ ਲਵਾ ਰਹੇ ਆ ਠੇਕੇਦਾਰ। ਮੈਂ ਉਹਨਾਂ ਨੂੰ ਔਰ ਤੁਹਾਡੇ ਰਾਹੀਂ ਇਹ ਗੱਲ ਤੁਹਾਡੇ ਧਿਆਨ 'ਚ ਲਿਆਉਣੀ ਚਾਹੁੰਦਾ ਵਾਂ ਕਿ ਜਿਹੜੀ ਇਹ ਰਾਜਨੀਤੀ ਲੋਕ ਅੱਜ ਰਾਜਨੀਤੀ ਰੋਟੀਆਂ ਸੇਕ ਰਹੇ ਆ ਉੱਥੇ ਬੈਠੇ, ਉੱਥੇ ਹਰ ਜਿਹੜਾ ਲੋਕਾਂ ਦਾ ਕੱਲ੍ਹ ਨੂੰ ਕੋਈ ਰੱਬ ਨਾ ਕਰੇ ਉੱਥੇ ਐਕਸੀਡੈਂਟ ਹੋਵੇ, ਕੋਈ ਉੱਥੇ ਕਿਸੇ ਨੂੰ ਨਿਕਲਣਾ ਪੈ ਜਾਵੇ। ਮੇਰੇ ਸਾਰੇ ਇਲਾਕੇ ਵਾਲੇ ਇਹ ਕਹਿ ਰਹੇ ਆ ਵੀ ਸੜਕ ਦੇ ਉੱਤੇ ਤੁਸੀਂ ਸਾਰੀਆਂ ਦੁਕਾਨਾਂ ਲਾ ਰਹੀਆਂ। ਇਸ ਗੱਲ ਦਾ ਲੋਕ ਮੇਰੇ ਤੋਂ ਜਦੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਆ ਕੇ ਪੁੱਛਦੇ ਆ, ਤਾਂ ਮੈਂ ਵੀ ਲੋਕਾਂ ਦਾ ਜਵਾਬ ਦੇਈ ਆ। ਕਾਰਪੋਰੇਸ਼ਨ ਦੇ ਮੁਲਾਜ਼ਮ ਅਗਰ ਉਹਨਾਂ ਨੂੰ ਉਠਾਉਂਦੇ ਆ, ਤਾਂ ਉਹ ਅੱਜ ਕਿਸੇ ਰਾਜਨੀਤੀ ਲੋਕਾਂ ਦੇ ਮਗਰ ਲੱਗ ਕੇ ਉੱਥੇ ਸਟੰਟ ਕਰ ਰਹੇ ਆ। ਔਰ ਮੈਨੂੰ ਇਹ ਵੀ ਪਤਾ ਲੱਗਿਆ ਕਿ ਉੱਥੇ ਕੋਈ ਸਾਡੀ ਜਿਹੜੀ ਹਰ ਇੱਕ ਸਾਲ ਦੀ ਤਰ੍ਹਾਂ ਡੋਲਾ ਨਿਕਲਦਾ ਉੱਥੋਂ ਦੁਸਹਿਰੇ ਦਾ, ਉੱਥੇ ਉਸ ਉਹ ਲੋਕ ਵੀ ਕੁਛ ਅੱਜ ਉਹਨਾਂ ਦੇ ਨਾਲ ਮਿਲ ਕੇ ਜਿਹੜੇ ਕਰੋੜ ਰੁਪਏ ਦਾ ਠੇਕਾ ਦਿੰਦੇ ਆ ਸਾਲ ਦਾ, ਉਹ ਲੋਕ ਵੀ ਅੱਜ ਉਹ ਧਰਮ ਦੀ ਆੜ ਲੈ ਕੇ ਉਹ ਉਸ ਗੱਲ ਨੂੰ ਅੱਗੇ ਲੈ ਕੇ ਆ ਰਹੇ ਆ। ਪਰ ਮੈਂ ਲੁਧਿਆਣਾ ਵਾਸੀ ਜਾਣਦੇ ਆ, ਪੰਜਾਬ ਵਾਸੀ ਜਾਣਦੇ ਆ, ਮੈਂ ਮੈਨੂੰ ਕੋਈ ਆਪਣੀ ਭਗਤੀ ਦਾ ਜਾਂ ਮੈਨੂੰ ਕੋਈ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਸਨਾਤਨ ਧਰਮ ਦਾ ਮੈਨੂੰ ਕੋਈ ਸਰਟੀਫਿਕੇਟ ਨਹੀਂ ਚਾਹੀਦਾ ਤੁਹਾਡੇ ਤਰ੍ਹਾਂ। ਮੈਂ ਸਨਾਤਨੀ ਆ, ਮੈਂ ਲੋਕਾਂ ਨੂੰ ਪਤਾ ਵਾ। ਮੈਂ ਕਰੋਨਾ ਵੇਲੇ ਜਦੋਂ ਸਾਰੀ ਦੁਨੀਆ ਘਰ ਬੈਠੀ ਸੀ, ਮੈਂ ਇਕੱਲਾ ਆਪਣੇ ਮੋਢੇ ਤੇ ਝੰਡਾ ਲੈ ਕੇ ਬਾਲਾ ਜੀ ਦਾ ਉੱਥੋਂ ਲੰਘਿਆ ਸੀ। ਔਰ ਇਹ ਜਿਹੜੀਆਂ ਰਾਜਨੀਤੀ ਰੋਟੀਆਂ ਨੇ, ਇਹ ਨਾ ਸੇਕੋ। ਜਦੋਂ ਮੈਂ ਲੋਕਾਂ ਦੇ ਨਾਲ ਆ, ਲੋਕ ਜਦੋਂ ਕਹਿੰਦੇ ਆ ਵੀ ਗਰੀਬ ਆਦਮੀਆਂ ਤੋਂ ਹਜ਼ਾਰ ਦੋ ਹਜ਼ਾਰ, ਇਹਦਾ ਮਤਲਬ ਤੁਸੀਂ ਰਾਜਨੀਤੀ ਲੋਕ ਗਰੀਬਾਂ ਨੂੰ ਲੁਟਾਉਣਾ ਚਾਹੁੰਦੇ ਹੋ ਆਪਣੀ ਸ਼ਹਿ ਦੇ ਥੱਲੇ। ਇਹ ਤੁਹਾਡੇ ਪਿਛਲੇ ਸਮਿਆਂ ਦੇ ਵੇਲੇ ਚਾਹੇ ਭਾਜਪਾ ਦਾ ਸਰਕਾਰ ਸੀ, ਚਾਹੇ ਆਪਣੇ ਕਾਂਗਰਸ ਦੀ ਸਰਕਾਰ ਸੀ, ਇਹਨਾਂ ਠੇਕੇਦਾਰਾਂ ਦੇ ਨਾਲ ਤੁਹਾਡੀਆਂ ਠੇਕੇਦਾਰੀਆਂ ਸਾਂਝੀਆਂ ਸੀਗੀਆਂ। ਅੱਜ ਤਾਂ ਇਹਨਾਂ ਦੇ ਨਾਲ ਤੁਸੀਂ ਇਹ ਧਰਨੇਬਾਜ਼ੀ ਕਰ ਰਹੇ ਹੋ, ਪਰ ਮੈਂ ਪਬਲਿਕ ਦੇ ਨਾਲ ਆ, ਆਪਣੇ ਹਲਕੇ ਦੇ ਸੈਂਟਰ ਦੇ ਲੋਕਾਂ ਦੇ ਨਾਲ ਆ। ਲੋਕ ਜਾਣਦੇ ਆ ਮੇਰੇ ਸੁਭਾਅ ਨੂੰ ਤੇ ਮੇਰੇ ਕੰਮਾਂ ਨੂੰ, ਇਸ ਕਰਕੇ ਤੁਹਾਨੂੰ ਮਹਿਸੂਸ ਹੋ ਰਿਹਾ ਵਾ। ਰਾਜਨੀਤੀ ਰੋਟੀਆਂ ਨਾ ਸੇਕੋ ਧਰਮ ਦੀ ਆੜ ਲੈ ਕੇ, ਨਾ ਕੋਈ ਜਾਤ ਪਾਤ ਦੀ ਆੜ ਲੈ ਕੇ। ਜਾਤ ਸਭ ਦੀ ਇੱਕੋ ਹੀ ਆ, ਮਾਨਸ ਦੀ ਜਾਤ ਸਭ ਨਾਲੋਂ ਉੱਤਮ ਆ। ਜਿਹੜਾ ਬੰਦਾ ਇਨਸਾਨੀਅਤ ਤੌਰ ਤੇ ਕੰਮ ਕਰਦਾ ਉਹਦੀ ਜਾਤ ਹੀ ਉੱਚੀ ਆ। ਬਾਕੀ ਜਿਹੜਾ ਕੋਈ ਸ਼ੈਤਾਨੀ ਜਾਂ ਰਾਜਨੀਤੀ ਦੀਆਂ ਰੋਟੀਆਂ ਸੇਕਦੇ ਉੱਤੇ ਮੇਰੇ ਮੇਰੇ ਖਿਲਾਫ, ਇਹ ਪਬਲਿਕ ਜਾਣਦੀ ਆ। ਮੈਂ ਪਬਲਿਕ ਦੇ ਨਾਲ ਆ। ਮੈਂ ਕਿਸੇ ਗਰੀਬ ਨੂੰ ਨਹੀਂ ਲੁੱਟਣ ਦੇਣਾ ਆਪਣੇ ਹਲਕੇ ਦੇ ਅੰਦਰ। ਮੈਂ ਕਿਸੇ ਗਰੀਬ ਤੋਂ ਦੋ ਹਜ਼ਾਰ ਰੁਪਈਆ ਪਰ ਦੁਕਾਨ ਦਾ ਨਹੀਂ ਲੈਣ ਦੇਣਾ। ਜੋ ਕੰਮ ਹੈਗਾ ਵਾ ਗਰੀਬ ਨੂੰ ਫ੍ਰੀ ਲਵਾਓ। ਗਰੀਬ ਦਾ ਜਿਹੜਾ ਕੰਮ ਆ ਤੁਹਾਡਾ, ਸੜਕਾਂ ਦੇ ਉੱਤੇ ਕੋਈ ਠੇਕਾ ਨਹੀਂ ਦੇਣ ਦਾ, ਨਾ ਦਰੇਸੀ ਗਰਾਊਂਡ ਦੇ ਜਿਹੜੇ ਸੰਸਥਾ ਵਾਲੇ ਕਰੋੜਾਂ ਰੁਪਈਆ ਲੁੱਟਦੇ ਆ ਸਾਲ ਦਾ। ਔਰ ਇੱਕ ਉਹ ਫੋਰਥ ਕਲਾਸ ਬੰਦਾ ਅੱਜ ਉਹ ਆਪਣੇ ਆਪ ਦੇ ਉੱਤੇ ਪਤਾ ਨਹੀਂ ਪਾਣੀ ਪਾਇਆ ਉਹਨੇ, ਪਤਾ ਨਹੀਂ ਮਿੱਟੀ ਦਾ ਤੇਲ ਪਾਇਆ ਵਾ, ਆਪਣੇ ਆਪ ਉਹ ਪਾਣੀ ਪਾ ਕੇ ਡਰਾਮਾ ਕਰ ਰਿਹਾ ਰਾਜਨੀਤੀ ਲੋਕਾਂ ਦੇ ਕਹੇ ਤੇ। ਔਰ ਮੈਂ ਦੱਸਣਾ ਚਾਹੁੰਦਾ ਤੁਹਾਨੂੰ ਸਾਰੇ ਆਪਣੇ ਹਲਕਾ ਸੈਂਟਰ ਦੇ ਲੋਕਾਂ ਨੂੰ ਤੇ ਲੁਧਿਆਣਾ ਵਾਸੀਆਂ ਨੂੰ, ਇਹ ਰਾਜਨੀਤੀ ਲੋਕ ਜਿਹੜੇ ਉੱਥੇ ਅੱਜ ਗੇੜੇ ਕੱਢਦੇ ਫਿਰਦੇ ਆ, ਚਾਹੇ ਭਾਜਪਾ ਦੇ ਆਗੂ ਆ, ਚਾਹੇ ਕਾਂਗਰਸੀ ਉੱਥੇ ਬੈਠੇ ਆ, ਪਰ ਮੈਂ ਸਨਾਤਨ ਧਰਮ ਵਾਲਿਆਂ ਨੂੰ ਵੀ ਜਿਹੜੇ ਅੱਜ ਉਹ ਦਰੇਸੀ ਵਾਲੇ ਸੰਸਥਾ ਵਾਲੇ ਬੈਠੇ ਆ, ਇਹ ਰਾਜਨੀਤੀ ਦੇ ਵਿੱਚ ਤੁਸੀਂ ਧਰਮ ਦੀ ਆੜ ਨਾ ਲਓ, ਸੇਵਾ ਕਰਕੇ ਦਿਖਾਓ। ਸੇਵਾ ਗਰੀਬ ਦੀ ਕੀਤੀ ਚੰਗੀ ਹੁੰਦੀ ਆ, ਕਿਸੇ ਪੈਸੇ ਜਾਂ ਠੇਕੇਦਾਰ ਦੀ ਸੇਵਾ ਨਹੀਂ ਹੁੰਦੀ। ਔਰ ਫੋਰਥ ਕਲਾਸ ਦਾ ਉਹ ਕਾਰਪੋਰੇਸ਼ਨ ਦਾ ਮੁਲਾਜ਼ਮ ਆ ਜਿਹੜਾ ਅੱਜ ਮੇਰੇ ਤੇ ਇਲਜ਼ਾਮ ਲਾ ਰਿਹਾ। ਮੈਂ ਇਹਦੀ ਵੀ ਵਿਜੀਲੈਂਸ ਇਨਕੁਆਇਰੀ ਕਰਾਉਂਗਾ ਔਰ ਮਾਨਹਾਨੀ ਦਾ ਆਪਣੇ ਵੱਲੋਂ ਦਾਅਵਾ ਇਹਦੇ ਉੱਤੇ ਕੋਰਟ ਦੇ ਵਿੱਚ ਕਰੂੰਗਾ ਔਰ ਉੱਥੇ ਆ ਕੇ ਜਵਾਬ ਦੇਵੇ। ਮੈਨੂੰ ਕਿਸੇ ਦੇ ਸਰਟੀਫਿਕੇਟ ਦੀ ਲੋੜ ਨਹੀਂ। ਮੈਂ ਹਲਕਾ ਸੈਂਟਰ ਦਾ ਸੇਵਾਦਾਰ ਹਾਂ, ਲੋਕਾਂ ਦਾ ਸੇਵਾਦਾਰ ਹਾਂ, ਗਰੀਬਾਂ ਦਾ ਸੇਵਾਦਾਰ ਹਾਂ। ਮੈਂ ਗਰੀਬ ਦੀ ਲੜਾਈ ਇਸੇ ਤਰ੍ਹਾਂ ਹੀ ਲੜਨੀ ਆ, ਜੋ ਕਾਨੂੰਨ ਕਹਿੰਦਾ ਵਾ, ਜੋ ਡਿਪਟੀ ਕਮਿਸ਼ਨਰ ਲੁਧਿਆਣੇ ਨੇ ਕਿਹਾ ਵਾ, ਸੜਕਾਂ ਦੇ ਉੱਤੇ ਨਹੀਂ ਬਿਲਕੁਲ ਲੱਗਣ ਦੇਣਾ। ਇਹ ਕੰਮ ਜਿਹੜਾ ਰਾਜਨੀਤੀ ਰੋਟੀਆਂ ਦੇ ਤੌਰ ਤੇ ਨਾ ਸੇਕੋ, ਸੇਵਾ ਭਾਵਨਾ ਨਾਲ। ਮੈਂ ਖਾਸ ਕਰਕੇ ਜਿਹੜੇ ਭਾਜਪਾ ਵਾਲੇ ਤੇ ਕਾਂਗਰਸੀਏ ਅੱਜ ਉੱਥੇ ਇਸ ਗੱਲ ਨੂੰ ਇੱਕ ਧਾਰਮਿਕ ਕੰਮ ਨੂੰ ਤਮਾਸ਼ਾ ਬਣਾ ਰਹੇ ਹੋ ਤੁਸੀਂ। ਮੇਰੇ ਨਾਲ ਵੱਡਾ ਤੁਸੀਂ ਕੋਈ ਜ਼ਿਆਦਾ ਧਰਮ ਦੇ ਆਗੂ ਨਹੀਂ ਹੈਗੇ। ਤੁਸੀਂ ਠੇਕੇਦਾਰਾਂ ਦੇ ਬੰਦੇ ਹੋ, ਠੇਕੇਦਾਰੀ ਦੇ ਨਾਲ ਬੈਠੋ, ਧਰਮ ਦੀ ਆੜ ਨਾ ਲਓ। ਤੁਸੀਂ ਠੇਕੇਦਾਰੀ ਕੀਤੀ ਤਾਂ ਹੀ ਲੋਕਾਂ ਨੇ ਤੁਹਾਨੂੰ ਘਰ ਬਿਠਾਇਆ ਵਾ। ਐਨੇ ਕੁ ਸ਼ਬਦ ਮੇਰੇ ਹਲਕਾ ਸੈਂਟਰ ਦੇ ਵਾਸੀਆਂ ਨਾਲ ਮੈਂ ਸਾਂਝੇ ਕਰਨੇ ਚਾਹੁੰਦਾ ਸੀਗਾ। ਤੁਸੀਂ ਸਾਰੇ ਹੀ ਜਾਣਦੇ ਹੋ ਮੇਰੇ ਸੁਭਾਅ ਨੂੰ, ਮੇਰੇ ਕੰਮਾਂ ਨੂੰ। ਇਹਨਾਂ ਰਾਜਨੀਤੀ ਲੋਕਾਂ ਦੇ ਅੱਜ ਗਲੇ ਦੇ ਅੰਦਰ ਨਹੀਂ ਉਤਰਿਆ ਮੇਰੀ ਸੇਵਾ ਭਾਵਨਾ ਦਾ ਕੰਮ, ਤਾਂ ਇਹ ਰਾਜਨੀਤੀ ਰੋਟੀਆਂ ਸੇਕਣ ਨੂੰ ਫਿਰਦੇ ਆ। ਇੰਨੀਆਂ ਕੁ ਬੇਨਤੀਆਂ ਮੈਂ ਕਰਨੀਆਂ ਸੀ ਤੁਹਾਡੇ ਹਲਕਾ ਸੈਂਟਰ ਦੇ ਵਾਸੀਆਂ ਨਾਲ, ਲੁਧਿਆਣਾ ਵਾਸੀਆਂ ਨਾਲ। ਔਰ ਮੈਂ ਬਹੁਤ ਜਲਦੀ ਇਸ ਗੱਲ ਦਾ, ਜੋ ਫੋਰਥ ਕਲਾਸ ਬੰਦਾ ਕਰੋੜਾਂ ਰੁਪਏ ਦੇ ਠੇਕੇ ਲੈਂਦਾ, ਔਰ ਜਿਹੜੇ ਅੱਜ ਇਹ ਉੱਥੇ ਦੇ ਸੰਸਥਾ ਵਾਲੇ ਆ ਦਰੇਸੀ ਗਰਾਊਂਡ ਦੇ, ਜਿਹੜੇ ਅੱਜ ਇਹ ਰਾਜਨੀਤੀ ਰੋਟੀਆਂ ਧਰਨੇ ਦੇ ਰੂਪ ਦੇ ਵਿੱਚ ਸਕਾ ਰਹੇ ਆ, ਇਹਨਾਂ ਤੋਂ ਵੀ ਜਵਾਬ ਮੰਗਿਆ ਜਾਊਗਾ ਇਸ ਗੱਲ ਦਾ। ਜੈ ਸ਼੍ਰੀ ਰਾਮ, ਸਤਿ ਸ੍ਰੀ ਅਕਾਲ।